ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Punjabi cook style Canadian ਵਿੱਚ। ਅੱਜ ਆਪਾਂ ਬਣਾਵਾਂਗੇ ਰਾਗੀ ਦੇ ਆਟੇ ਦੀ ਪੰਜੀਰੀ ਤੇ ਉਹਦੇ ਲਈ ਆਪਾਂ ਰਾਗੀ ਦਾ ਆਟਾ 400 ਗ੍ਰਾਮ, ਭੁੰਨੇ ਹੋਏ ਛੋਲੇ 200 ਗ੍ਰਾਮ ਤੇ 200 ਗ੍ਰਾਮ ਹੀ ਆਪਾਂ ਫੁੱਲ ਮਖਾਣੇ ਲਏ ਨੇ। ਇਹਨਾਂ ਨੂੰ ਤੁਸੀਂ ਘੱਟ ਵੱਧ ਵੀ ਕਰ ਸਕਦੇ ਹੋ। ਤੇ ਸਭ ਤੋਂ ਪਹਿਲਾਂ ਆਪਾਂ ਆਟੇ ਨੂੰ ਡਰਾਈ ਰੋਸਟ ਕਰ ਲੈਣਾ ਹੈ। ਇੱਦਾਂ ਥੋੜ੍ਹਾ ਭੁੰਨ ਲੈਣਾ ਹੈ ਆਪਾਂ, ਤਾਂ ਜੋ ਇਸ ਦੀ ਨਮੀ ਖਤਮ ਹੋ ਜਾਵੇ। 5 ਤੋਂ 4 ਮਿੰਟ ਆਟੇ ਨੂੰ ਭੁੰਨਣ ਤੋਂ ਬਾਅਦ ਆਪਾਂ ਕੱਢ ਲਵਾਂਗੇ। ਫੁੱਲ ਮਖਾਣੇ ਅਤੇ ਛੋਲਿਆਂ ਦੇ ਦਾਣਿਆਂ ਨੂੰ ਆਪਾਂ ਗ੍ਰਾਈਂਡ ਕਰ ਲਿਆ ਹੈ ਤੇ ਥੋੜ੍ਹਾ ਦਰਦਰਾ ਰੱਖਾਂਗੇ। ਤੇ ਆਪਾਂ ਰੋਸਟ ਨਹੀਂ ਕੀਤੇ ਸੀ ਫੁੱਲ ਮਖਾਣੇ, ਇਹਨਾਂ ਨੂੰ ਆਪਾਂ ਇੱਦਾਂ ਹੀ ਗ੍ਰਾਈਂਡ ਕਰ ਲਿਆ ਹੈ। ਹੁਣ ਆਪਾਂ ਘਿਓ ਵਿੱਚ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਹੈ ਤੇ ਸਭ ਤੋਂ ਪਹਿਲਾਂ ਆਪਾਂ ਰਾਗੀ ਦਾ ਆਟਾ ਘਿਓ ਵਿੱਚ ਭੁੰਨ ਲਵਾਂਗੇ। ਇੱਥੇ ਆਪਾਂ 400 ਗ੍ਰਾਮ ਰਾਗੀ ਦਾ ਆਟਾ ਲਿਆ ਹੈ ਤੇ ਘਿਓ ਆਪਾਂ 500 ਗ੍ਰਾਮ ਲਿਆ ਹੈ, ਕਿਉਂਕਿ ਇਸ ਵਿੱਚ ਆਪਾਂ ਛੋਲਿਆਂ ਦੇ ਦਾਣਿਆਂ ਦਾ ਆਟਾ ਵੀ ਪਾਉਣਾ ਹੈ ਤੇ ਫੁੱਲ ਮਖਾਣੇ ਵੀ। ਉਹਨਾਂ ਨੇ ਘਿਓ ਨੂੰ ਚੰਗੀ ਤਰ੍ਹਾਂ ਅਬਜ਼ੌਰਬ ਕਰ ਲੈਣਾ ਹੈ। ਇਸ ਲਈ ਸਭ ਤੋਂ ਪਹਿਲਾਂ ਆਪਾਂ ਰਾਗੀ ਦੇ ਆਟੇ ਨੂੰ ਭੁੰਨ ਲੈਣਾ ਹੈ ਘਿਓ ਵਿੱਚ ਤੇ ਇਸ ਦਾ ਕੋਈ ਖਾਸ ਕਲਰ ਚੇਂਜ ਨਹੀਂ ਹੋਵੇਗਾ, ਕਿਉਂਕਿ ਇਹ ਪਹਿਲਾਂ ਹੀ ਰੈੱਡ ਕਲਰ ਦਾ ਹੈ। ਇਸ ਲਈ ਇਸ ਦੀ ਸਮੈਲ ਤੋਂ ਤੁਸੀਂ ਆਈਡੀਆ ਲਗਾ ਸਕਦੇ ਹੋ ਕਿ ਆਟਾ ਆਪਣਾ ਭੁੱਜ ਕੇ ਤਿਆਰ ਹੋ ਗਿਆ ਹੈ। ਰਾਗੀ ਦਾ ਆਟਾ ਖਾਣ ਦੇ ਬਹੁਤ ਸਾਰੇ ਫਾਇਦੇ ਨੇ। ਜਿਸ ਤਰ੍ਹਾਂ ਆਪਣੇ ਵਿੱਚ ਆਇਰਨ ਦੀ ਘਾਟ ਹੈ ਤਾਂ ਆਪਾਂ ਰਾਗੀ ਦਾ ਆਟਾ ਆਪਣੀ ਰੂਟੀਨ ਵਿੱਚ ਯੂਜ਼ ਕਰਦੇ ਹਾਂ ਤਾਂ ਇਸ ਨਾਲ ਆਇਰਨ ਦੀ ਕਮੀ ਪੂਰੀ ਹੁੰਦੀ ਹੈ ਤੇ ਛੋਲਿਆਂ ਦੇ ਦਾਣਿਆਂ ਵਿੱਚੋਂ ਆਪਾਂ ਨੂੰ ਫਾਈਬਰ, ਪ੍ਰੋਟੀਨ, ਆਇਰਨ ਮਿਲਦਾ ਹੈ ਤੇ ਫੁੱਲ ਮਖਾਣਿਆਂ ਵਿੱਚੋਂ ਕੈਲਸ਼ੀਅਮ, ਤਾਂ ਇਹ ਪ੍ਰੈਗਨੈਂਸੀ ਵਿੱਚ ਬਹੁਤ ਹੀ ਜ਼ਿਆਦਾ ਗੁਣਕਾਰੀ ਹੁੰਦਾ ਹੈ। ਰਾਗੀ ਦਾ ਆਟਾ ਆਪਾਂ ਭੁੰਨ ਲਿਆ ਹੈ ਘਿਓ ਵਿੱਚ। ਹੁਣ ਆਪਾਂ ਇਸ ਵਿੱਚ ਭੁੱਜੇ ਹੋਏ ਛੋਲਿਆਂ ਦਾ ਜੋ ਪਾਊਡਰ ਤਿਆਰ ਕੀਤਾ ਸੀ ਉਹ ਪਾ ਲਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਸ ਵਿੱਚ ਫੁੱਲ ਮਖਾਣਿਆਂ ਦਾ ਪਾਊਡਰ ਵੀ ਨਾਲ ਹੁੰਦੇ ਹੀ ਪਾ ਲਵਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਨਾਲ ਆਪਾਂ ਮਿਕਸ ਕਰ ਲਵਾਂਗੇ। ਤੇ ਇਸ ਨੂੰ ਆਪਾਂ ਜ਼ਿਆਦਾ ਸੇਕ ਨਹੀਂ ਲਵਾਉਣਾ, ਇੱਥੇ ਆਪਾਂ ਫਲੇਮ ਨੂੰ ਘੱਟ ਰੱਖਣਾ ਹੈ, ਕਿਉਂਕਿ ਭੁੱਜੇ ਹੋਏ ਛੋਲਿਆਂ ਨੂੰ ਜ਼ਿਆਦਾ ਸੇਕ ਲਵਾਉਣ ਦੀ ਲੋੜ ਨਹੀਂ ਪੈਂਦੀ ਤੇ ਨਾ ਹੀ ਫੁੱਲ ਮਖਾਣਿਆਂ ਨੂੰ। ਇਹ ਈਜ਼ਲੀ ਹੀ ਪੱਕ ਜਾਣਾ ਹੈ। ਲੋ ਫਲੇਮ ਰੱਖਾਂਗੇ ਆਪਾਂ, ਬਸ ਇਹਨਾਂ ਨੂੰ ਆਪਾਂ ਆਟੇ ਵਿੱਚ ਮਿਕਸ ਹੀ ਕਰਨਾ ਹੈ।
ਰਾਗੀ ਦਾ ਆਟਾ, ਭੁੱਜੇ ਹੋਏ ਛੋਲਿਆਂ ਦਾ ਪਾਊਡਰ ਤੇ ਫੁੱਲ ਮਖਾਣੇ, ਇਹ ਸਾਰੀਆਂ ਚੀਜ਼ਾਂ ਤੋਂ ਸਾਨੂੰ ਆਇਰਨ, ਕੈਲਸ਼ੀਅਮ, ਫਾਈਬਰ, ਪ੍ਰੋਟੀਨ ਬਹੁਤ ਜ਼ਿਆਦਾ ਮਾਤਰਾ ਵਿੱਚ ਮਿਲਦਾ ਹੈ। ਇਸ ਲਈ ਇਸ ਨੂੰ ਆਪਾਂ ਵੱਧ ਰਹੇ ਬੱਚੇ, ਬਜ਼ੁਰਗ, ਗਰਭਵਤੀ ਔਰਤਾਂ ਸਾਰੇ ਹੀ ਖਾ ਸਕਦੇ ਹਾਂ। ਇਹ ਬਹੁਤ ਹੀ ਗੁਣਕਾਰੀ ਪੰਜੀਰੀ ਹੈ ਤੇ ਇਸ ਨੂੰ ਬਣਾਉਣ ਵਿੱਚ ਵੀ ਕੋਈ ਜ਼ਿਆਦਾ ਸਮਾਂ ਵੇਸਟ ਨਹੀਂ ਹੁੰਦਾ। ਤੇ ਇੱਥੇ ਆਪਣੀ ਪੰਜੀਰੀ ਬਣ ਕੇ ਤਿਆਰ ਹੈ ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਰਲਾ ਲਿਆ ਹੈ ਤੇ ਇਹ ਕੁਛ ਇਸ ਤਰ੍ਹਾਂ ਦੀ ਤਿਆਰ ਹੋ ਜਾਵੇਗੀ। ਜੇਕਰ ਤੁਸੀਂ ਇਹ ਪੰਜੀਰੀ ਸਰਦੀ ਵਿੱਚ ਬਣਾ ਰਹੇ ਹੋ ਤਾਂ ਤੁਸੀਂ ਇਸ ਵਿੱਚ ਨਟਸ ਵੀ ਪਾ ਸਕਦੇ ਹੋ, ਡਰਾਈ ਫਰੂਟ, ਉਹਨਾਂ ਨੂੰ ਵੀ ਤੁਸੀਂ ਗ੍ਰਾਈਂਡ ਕਰਕੇ ਪਾ ਸਕਦੇ ਹੋ ਜਾਂ ਦਰਦਰੇ ਪੀਸ ਕੇ, ਜਿਸ ਤਰ੍ਹਾਂ ਵੀ ਤੁਹਾਨੂੰ ਚੰਗਾ ਲੱਗੇ। ਪਰ ਮੈਂ ਇਹ ਗਰਮੀ ਵਿੱਚ ਬਣਾਈ ਹੈ। ਬਾਕੀ ਜੇਕਰ ਗਰਭਵਤੀ ਔਰਤਾਂ ਨੇ ਖਾਣੀ ਹੈ ਤਾਂ ਉਹਨਾਂ ਨੂੰ ਇਹ ਪੰਜੀਰੀ ਇਸ ਤਰ੍ਹਾਂ ਹੀ ਤਿਆਰ ਕਰ ਲੈਣੀ ਚਾਹੀਦੀ ਹੈ। ਇਹ ਪੰਜੀਰੀ ਬਹੁਤ ਹੀ ਸੌਖੇ ਤਰੀਕੇ ਨਾਲ 5-7 ਮਿੰਟਾਂ ਵਿੱਚ ਤਿਆਰ ਹੋ ਜਾਂਦੀ ਹੈ ਤੇ ਇਸ ਉੱਤੇ ਕੋਈ ਮਿਹਨਤ ਵੀ ਜ਼ਿਆਦਾ ਨਹੀਂ ਆਉਂਦੀ ਤੇ ਇਹ ਸਾਡੀ ਭੁੱਖ ਨੂੰ ਵੀ ਖਤਮ ਕਰਦੀ ਹੈ ਤੇ ਸਾਡੀ ਆਇਰਨ, ਕੈਲਸ਼ੀਅਮ ਦੀ ਘਾਟ ਨੂੰ ਵੀ ਪੂਰਾ ਕਰਦੀ ਹੈ। ਇਸ ਲਈ ਇਸ ਨੂੰ ਜ਼ਰੂਰ ਬਣਾ ਕੇ ਟਰਾਈ ਕਰਿਓ। ਤੇ ਹੁਣ ਆਪਣੀ ਪੰਜੀਰੀ ਚੰਗੀ ਤਰ੍ਹਾਂ ਮਿਕਸ ਹੋ ਗਈ ਹੈ। ਹੁਣ ਆਪਾਂ ਇਸ ਵਿੱਚ ਸ਼ੱਕਰ ਪਾ ਦੇਵਾਂਗੇ। ਤੁਸੀਂ ਚਾਹੋ ਤਾਂ ਇੱਥੇ ਗੁੜ, ਚੀਨੀ ਕੁਛ ਵੀ ਪਾ ਸਕਦੇ ਹੋ, ਪਰ ਮੈਂ ਸ਼ੱਕਰ ਹੀ ਜ਼ਿਆਦਾ ਹੀ ਇਸਤੇਮਾਲ ਕਰਦੀ ਹਾਂ ਤਾਂ ਮੈਂ ਸ਼ੱਕਰ ਪਾਈ ਹੈ। ਬਾਕੀ ਤੁਸੀਂ ਇਸ ਵਿੱਚ ਆਪਦੇ ਟੇਸਟ ਦੇ ਅਕੋਰਡਿੰਗ ਚੀਨੀ, ਗੁੜ ਪਾ ਸਕਦੇ ਹੋ। ਜੇ ਤੁਸੀਂ ਗਰਮੀ ਵਿੱਚ ਬਣਾ ਰਹੇ ਹੋ ਤਾਂ ਸ਼ੱਕਰ ਨੂੰ ਪਾ ਸਕਦੇ ਹੋ ਤੇ ਬਾਕੀ ਤੁਸੀਂ ਇਹ ਮਿੱਠੇ ਦੀ ਕੁਆਂਟਿਟੀ ਆਪਦੇ ਸਵਾਦ ਅਨੁਸਾਰ ਵਧਾ ਘਟਾ ਸਕਦੇ ਹੋ। ਮੈਂ 400 ਗ੍ਰਾਮ ਰਾਗੀ ਦੇ ਆਟੇ ਵਿੱਚ ਸਿਰਫ ਪਾਈਆ ਹੀ ਸ਼ੱਕਰ ਪਾਈ ਹੈ। ਜੇਕਰ ਤੁਸੀਂ ਜ਼ਿਆਦਾ ਮਿੱਠੇ ਦੇ ਸ਼ੌਕੀਨ ਹੋ ਤਾਂ ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ। ਤੇ ਇੱਥੇ ਆਪਣੀ ਪੰਜੀਰੀ ਬਸ ਬਣ ਕੇ ਤਿਆਰ ਹੈ। ਆਪਾਂ ਇਸ ਵਿੱਚ ਸ਼ੱਕਰ ਮਿਕਸ ਕਰ ਦੇਣੀ ਹੈ ਤੇ ਫਲੇਮ ਆਪਣੀ ਬੰਦ ਹੈ। ਪੰਜੀਰੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ ਤੇ ਕੁਛ ਇਸ ਤਰ੍ਹਾਂ ਦੀ ਦਿਖਾਈ ਦੇਵੇਗੀ। ਤੇ ਤੁਸੀਂ ਵੀ ਬਣਾ ਕੇ ਜ਼ਰੂਰ ਟਰਾਈ ਕਰਨਾ, ਕਮੈਂਟਸ ਕਰਕੇ ਦੱਸਣਾ ਕਿ ਕਿਸ ਤਰ੍ਹਾਂ ਬਣੀ। ਤੇ ਮੇਰੇ ਚੈਨਲ ਤੇ ਜੇਕਰ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ ਤੇ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਨਾਲ। ਤਦ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ।